ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਖੜਾ ਜੀ mahindra 475 DI ਬਾਈ ਕੋਲੇ ਟਰੈਕਟਰ ਸੇਲ ਆ ਜੀ। ਇਹ ਟਰੈਕਟਰ ਬਾਰੇ ਸਾਰੀ ਜਾਣਕਾਰੀ ਲਿਆਂਗਾ ਜੀ ਬਾਈ ਕੋਲੇ, ਬਾਈ ਬੈਠਾ ਜੀ। ਆਜੋ ਪੁੱਛਦੇ ਹਾਂ ਟਰੈਕਟਰ ਬਾਰੇ ਸਾਰੀ ਜਾਣਕਾਰੀ ਲੈਂਦੇ ਜੀ, ਕੀ ਕੰਡੀਸ਼ਨ ਆ, ਕੀ ਮਾਡਲ ਆ ਜੀ ਤੇ ਡਿਮਾਂਡ ਕੀ ਹੈ ਟਰੈਕਟਰ ਦੀ। ਤੇ ਦੱਸਿਓ ਬਾਈ ਟਰੈਕਟਰ ਬਾਰੇ ਮਾੜਾ ਜਿਹਾ।
90 ਮਾਡਲ ਟਰੈਕਟਰ।
90 ਮਾਡਲ ਹੈ, ਠੀਕ ਆ ਜੀ।
95, 90 ਤੇ 5 95।
ਓਕੇ ਜੀ, 95 ਮਾਡਲ ਆ ਜੀ।
95 ਮਾਡਲ।
ਓਕੇ ਜੀ, 95 ਮਾਡਲ ਆ, ਠੀਕ ਆ ਜੀ।
ਤੇ ਹਾਂ, ਤੇ ਖੋਸਾ ਪਾਉਂਡ ਦਾ ਟਰੈਕਟਰ ਹੈ।
ਓਕੇ ਜੀ, ਟਾਇਰ ਇਹਦੇ ਨਾਲ ਦੇ ਸੀਗੇ ਜੀ?
ਨਹੀਂ ਨਹੀਂ, ਨਾਲ ਦੇ ਟਰੈਕਟਰ ਹੈ, ਟਾਇਰ ਹੈ। ਦੂਜੇ ਥਾਂ ਆਇਆ ਹੋਇਆ ਹੈ।
ਅੱਛਾ ਜੀ, ਇਹ ਦੂਜੇ ਥਾਂ, ਠੀਕ ਆ ਜੀ।
ਹਾਂ ਹਾਂ, ਠੀਕ ਹੈ।
ਆ ਪਿਛਲੇ ਟਾਇਰ ਦਾ ਹੁਣੇ ਹੀ ਪਵਾਇਆ ਲੱਗਦਾ ਨਾ ਬਾਈ ਜੀ?
ਹਾਂ, ਨਵੇਂ ਤਾਂ ਟਾਇਰ ਤਾਂ ਨਵੇਂ ਪਏ, ਮੂਹਰਲੇ ਥੋੜ੍ਹੇ ਜਿਹੇ ਘਸੇ ਆ।
ਤੇ ਅਗਲੇ ਅੱਧੇ ਆ।
ਹਾਂ, ਮਗਰਲੇ ਨਵੇਂ ਹੀ ਆ ਇਹਦੇ।
ਹਾਂ, ਪਿਛਲੇ ਤਾਂ ਠੀਕ ਠਾਕ ਆ, ਟਾਇਰ ਵਧੀਆ ਪਏ ਆ।
ਹਾਂ
ਤੇ ਬਾਕੀ ਮਗਰਾੜ ਮਰੂੜ ਤੇ ਚੈੱਕ ਕਰ ਸਕਦੇ ਮਿੱਤਰੋ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ।
ਹਾਂ ਹਾਂ।
ਇਹ ਟਰੈਕਟਰ ਸੇਲ ਆ ਜੀ। ਤੇ ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ ਇਹ?
ਨਾ ਨਾ ਨਾ, ਕਿਤੋਂ ਨਹੀਂ ਗਾ ਬਸ। ਹਾਂ, ਹੁਣੇ ਖੜਿਆ ਲਿਆ ਕੇ ਹੈ।
ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ? ਅੱਛਾ, ਹੁਣੇ ਖੜਾਇਆ, ਠੀਕ ਆ, ਠੀਕ ਆ।
ਹਾਂ, ਹੁਣੇ ਖੜਿਆ ਲਿਆ। ਹਾਂ, ਪੂਰੀ ਗਾਰੰਟੀ ਹੈ ਇਹਦੀ, ਬਸ ਪੂਰੀ ਨਾ ਗਾਰੰਟੀ ਹੈ।
ਇੰਜਨ ਗੇਅਰ ਦੀ ਫੁੱਲ ਗਾਰੰਟੀ, ਕੋਈ ਵਪਾਰ ਵਾਲਾ ਕੰਮ ਤਾਂ ਨਹੀਂ ਆਪਣਾ?
ਨਾ ਨਾ, ਵਪਾਰ ਆਪਾਂ ਕੀਤਾ ਹੀ ਨਹੀਂ ਅੱਜ ਤੇ ਨਾ ਕਰਨਾ, ਤਾਂ ਘਰੋਂ ਹੀ ਲਿਆਂਦਾ ਹੁਣ।
ਠੀਕ ਹੈ ਜੀ, ਠੀਕ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਹਾਂ, ਪੂਰੀ ਗਾਰੰਟੀ ਹੈ।
ਪੰਜਾਬ ਨੰਬਰ ਹੈ ਨਾ ਜੀ?
ਹਾਂ, ਪੰਜਾਬ ਨੰਬਰ ਆ। ਹਾਂ
ਠੀਕ ਆ, ਠੀਕ ਆ। ਸਾਰਾ ਓਰੀਜਨਲ ਟਰੈਕਟਰ ਆ ਜੀ, ਹੈ ਨਾ?
ਹਾਂ, ਰੀਜਨਲ ਟਰੈਕਟਰ ਦਾ ਨੰਬਰ ਮੁੰਡਾ ਆਪਣਾ ਘਰ ਦਾ ਨੰਬਰ ਵੇਲਾ ਮੇਰਾ ਲੈ ਲਾ।
ਅੱਛਾ ਅੱਛਾ, ਠੀਕ ਆ ਜੀ। ਕਿਸੇ ਪਾਸੇ ਖੁੱਲਿਆ ਖੱਲਿਆ ਤਾਂ ਨਹੀਂ?
ਨਾ ਨਾ ਨਾ, ਕਿਤੋਂ ਨਹੀਂ ਚਾਬੀ ਲੱਗੀ ਹਜੇ ਤੱਕ।
ਤੇ ਕਾਗਜ਼ ਪੱਤਰ ਓਕੇ ਆ ਜੀ?
ਕਾਗਜ਼ ਪੱਤਰ ਓਕੇ, ਕਾਪੀ ਵਰਗਾ ਓਕੇ ਆ।
ਠੀਕ ਆ ਜੀ, ਠੀਕ ਆ। ਕੋਈ ਲਾਂਭੇ ਵਾਲੀ ਗੱਲ ਨਹੀਂ?
ਨਾ ਨਾ, ਲਾਂਭਿਆ ਹੈ ਨਹੀਂ ਕੋਈ ਵੀ ਕੰਮ ਹੈ।
ਠੀਕ ਆ ਜੀ, ਠੀਕ ਆ। ਬਾਕੀ ਬਾਈ ਦਾ ਨੰਬਰ ਬੋਲਦੇ, 83606 94348, ਇਹ ਬਾਈ ਦਾ ਨੰਬਰ ਆ। ਇਸ ਨੰਬਰ 'ਤੇ ਤੁਸੀਂ ਬਾਈ ਨਾਲ ਗੱਲ ਕਰਕੇ ਪੁੱਛ ਵੀ ਸਕਦੇ ਹੋ, ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ। ਇੱਕ ਵਾਰੀ ਕੰਡੀਸ਼ਨ ਦੁਬਾਰਾ ਫੇਰ ਦਿਖਾ ਦਿੰਦੇ ਆ ਜੀ, ਦੇਖ ਸਕਦੇ ਹੋ ਤੁਸੀਂ।
140 ਰੇਟ ਆ ਇਹਦਾ,
ਅੱਛਾ ਜੀ, 140।
140 ਰੇਟ, 95 ਮਾਡਲ ਆ।
ਕਿੰਨਾ ਮਾਡਲ ਦੱਸੇ? 95 ਮਾਡਲ ਆ। 140 ਡਿਮਾਂਡ ਆ ਤੇ ਬਾਕੀ ਮੌਕੇ ਤੇ ਹੌਲੀ ਹੌਲੀ ਬਾਅਦ ਘੱਟ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਹਾਂ ਹਾਂ, ਓਕੇ ਹੋ, ਹਾਂ ਹਾਂ, ਮੌਕੇ ਤੇ ਹੋ ਜਾਊਗਾ ਹੋ ਜਾ ਵਾਧਾ ਘੱਟ।
ਠੀਕ ਆ ਜੀ। ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਪਿਆ ਜੀ, ਕੋਈ ਉਲਾਂਭੇ ਵਾਲੀ ਗੱਲ ਨਹੀਂ। ਜਿਹੜਾ ਨੰਬਰ ਤੁਹਾਨੂੰ ਬੋਲਿਆ ਉਸ ਨੰਬਰ 'ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਪੁੱਛ ਸਕਦੇ ਹੋ, ਟਰੈਕਟਰ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ A to Z। ਤੇ ਬਾਕੀ 100% ਗਾਰੰਟੀ ਹੋਊ ਬਾਈ ਦੀ ਟਰੈਕਟਰ ਦੀ, ਹੈ ਨਾ। ਤੇ ਪੰਜਾਬ ਨੰਬਰ ਆ ਜੀ। ਇੱਕ ਵਾਰੀ ਦੂਰੋਂ ਵੀ ਦਿਖਾ ਦਿੰਦੇ, ਨਿਗਾਹ ਮਰਵਾ ਦਿੰਦੇ। ਤੇ ਜਿਹੜਾ ਵੀਰ ਚਾਹਵਾਨ ਆ ਤੇ ਬਾਈ ਨੂੰ ਕਾਲ ਕਰਕੇ ਪੁੱਛ ਸਕਦਾ, ਟਰੈਕਟਰ ਬਾਰੇ ਜਾਣਕਾਰੀ ਲੈ ਜਾ ਸਕਦਾ।
ਉਹ ਲੀਕ ਨਹੀਂ ਵਾ।
ਤੇ ਬੇਝਿਜਕ ਹੋ ਕੇ ਬਾਈ ਨੂੰ ਕਾਲ ਕਰੋ। ਤੇ ਧੰਨਵਾਦ ਜੀ।